ਅਨਾਰ ਪਹਿਲੀ ਨਜ਼ਰ ਦੇ ਵਿੱਚ ਭਾਵੇਂ ਇੱਕ ਫੈਂਸੀ ਫਲ ਲੱਗੇ, ਪਰ ਸਿਹਤ ਦੇ ਹਿਸਾਬ ਨਾਲ ਇਹ ਬਹੁਤ ਹੀ ਲਾਭਦਾਇਕ ਹੈ। ਇਸ ਦੇ ਛੋਟੇ-ਛੋਟੇ ਦਾਣੇ ਸਵਾਦ ਦੇ ਵਿੱਚ ਹਲਕੇ ਮਿੱਠੇ ਅਤੇ ਥੋੜ੍ਹੇ ਖੱਟੇ ਹੁੰਦੇ ਹਨ, ਜੋ ਖਾਣ ਦੇ ਵਿੱਚ ਤਾਜ਼ਗੀ ਦਾ ਅਹਿਸਾਸ ਦਿੰਦੇ ਹਨ। ਤਾਂ ਅਸੀਂ ਅੱਜ ਤੁਹਾਨੂੰ ਵਿਸਥਾਰ ਦੇ ਨਾਲ ਦੱਸਾਂਗੇ ਕਿ ਰੋਜ਼ਾਨਾ ਸਿਰਫ 1 ਕੱਪ ਅਨਾਰ ਖਾਣ ਦੇ ਨਾਲ ਤੁਹਾਡੀ ਸਿਹਤ ਤੇ ਇਸ ਦਾ ਕੀ ਅਸਰ ਪਵੇਗਾ। 1 ਕੱਪ ਅਨਾਰ ਦੇ ਵਿੱਚ ਘੱਟ ਕੈਲਰੀ ਦੇ ਨਾਲ ਭਰਪੂਰ ਫਾਈਬਰ, ਸਿਹਤਮੰਦ ਕਾਰਬੋਹਾਈਡਰੇਟ ਅਤੇ ਕਈ ਜ਼ਰੂਰੀ ਪੋਸ਼ਕ ਤੱਤ ਹੁੰਦੇ ਹਨ। ਇਹ ਤੱਤ ਸਰੀਰ ਨੂੰ ਬਿਨਾਂ ਥਕਾਵਟ ਦੇ ਹੌਲੀ-ਹੌਲੀ ਊਰਜਾ ਦਿੰਦੇ ਹਨ ਅਤੇ ਸਰੀਰ ਨੂੰ ਲੰਬੇ ਸਮੇਂ ਤੱਕ ਸਰਗਰਮ ਰੱਖਦੇ ਹਨ। ਇਸੇ ਕਰਕੇ ਅਨਾਰ ਨੂੰ ਮਿਡ ਮਾਰਨਿੰਗ ਜਾਂ ਦੁਪਹਿਰ ਦੇ ਸਮੇਂ ਇੱਕ ਸਿਹਤਮੰਦ ਸਨੈਕ ਦੇ ਵਜੋਂ ਖਾਣਾ ਵਧੀਆ ਮੰਨਿਆ ਜਾਂਦਾ ਹੈ। ਪਾਚਨ ਤੰਤਰ ਨੂੰ ਸੁਧਾਰਦੇ ਹਨ। ਅਨਾਰ ਫਾਈਬਰ ਦੇ ਨਾਲ ਭਰਪੂਰ ਹੁੰਦਾ ਹੈ, ਜੋ ਪਾਚਨ ਤੰਤਰ ਨੂੰ ਬਿਹਤਰ ਬਣਾਉਂਦਾ ਹੈ ਅਤੇ ਆਂਤਾਂ ਦੀ ਗਤੀ ਨੂੰ ਨਿਯਮਿਤ ਰੱਖਣ ਦੇ ਵਿੱਚ ਮਦਦ ਕਰਦਾ ਹੈ। ਇਸ ਦੇ ਨਾਲ ਕਬਜ਼ ਅਤੇ ਪੇਟ ਭਾਰੀ ਰਹਿਣ ਦੀ ਸਮੱਸਿਆ ਹੌਲੀ-ਹੌਲੀ ਠੀਕ ਹੋ ਸਕਦੀ ਹੈ। ਦਿਲ ਦੀ ਸਿਹਤ ਦੇ ਲਈ ਲਾਭਦਾਇਕ। ਜੀ ਹਾਂ, ਅਨਾਰ ਵਿੱਚ ਮੌਜੂਦ ਸ਼ਕਤੀਸ਼ਾਲੀ ਐਂਟੀਆਕਸੀਡੈਂਟ ਖਾਸ ਕਰਕੇ ਦਿਲ ਦੀ ਸਿਹਤ ਦੇ ਲਈ ਬਹੁਤ ਫਾਇਦੇਮੰਦ ਮੰਨੇ ਜਾਂਦੇ ਹਨ। ਇਹ ਰਕਤ ਸੰਚਾਰ ਨੂੰ ਸੁਧਾਰਦੇ ਹਨ ਅਤੇ ਖਰਾਬ ਕੋਲੇਸਟ੍ਰੋਲ ਦੇ ਅਸਰ ਨੂੰ ਘਟਾਉਂਦੇ ਹਨ। ਜਦੋਂ ਕੋਲੇਸਟ੍ਰੋਲ ਕੰਟਰੋਲ ਰਹਿੰਦਾ ਹੈ ਤਾਂ ਨਸਾਂ ਵਿੱਚ ਬਲੌਕੇਜ ਨਹੀਂ ਹੁੰਦੀ। ਕੈਂਸਰ ਵਿਰੁੱਧ ਗੁਣ। ਜੀ ਹਾਂ, American Association for Cancer Research ਦੇ ਅਨੁਸਾਰ ਅਨਾਰ ਦੇ ਜੂਸ ਵਿੱਚ ਅਜਿਹੇ ਗੁਣ ਹੁੰਦੇ ਹਨ ਜੋ ਕੈਂਸਰ ਕੋਸ਼ਿਕਾਵਾਂ ਦੇ ਪ੍ਰਜਨਨ ਨੂੰ ਹੌਲਾ ਕਰਦੇ ਹਨ। ਇਹ ਜੂਸ ਕੈਂਸਰ ਕੋਸ਼ਿਕਾਵਾਂ ਨੂੰ ਖਤਮ ਕਰਨ ਦੇ ਵਿੱਚ ਵੀ ਮਦਦ ਕਰ ਸਕਦਾ ਹੈ। ਰੋਜ਼ ਅਨਾਰ ਖਾਣ ਨਾਲ ਖੂਨ ਸਾਫ਼ ਅਤੇ ਲਾਲ ਰਹਿੰਦਾ ਹੈ। ਬਲੱਡ ਪ੍ਰੈਸ਼ਰ ਅਤੇ ਸੂਜਨ ਤੇ ਕੰਟਰੋਲ। ਫਾਰਮਾਕੋਲੋਜੀਕਲ ਰਿਸਰਚ ਦੇ ਵਿੱਚ ਪ੍ਰਕਾਸ਼ਿਤ ਇੱਕ ਕਲੀਨਿਕਲ ਟ੍ਰਾਇਲ ਦੇ ਵਿੱਚ ਪਾਇਆ ਗਿਆ ਹੈ ਕਿ ਰੋਜ਼ਾਨਾ 150 ml ਅਨਾਰ ਦਾ ਜੂਸ ਪੀਣ ਦੇ ਨਾਲ ਬਲੱਡ ਪ੍ਰੈਸ਼ਰ ਕੰਟਰੋਲ ਰਹਿੰਦਾ ਹੈ। ਅਨਾਰ ਸਰੀਰ ਦੇ ਵਿੱਚ ਮੌਜੂਦ ਹਲਕੀ ਸੂਜਨ ਨੂੰ ਘਟਾਉਣ ਦੇ ਵਿੱਚ ਵੀ ਮਦਦ ਕਰਦਾ ਹੈ, ਜੋ ਅਕਸਰ ਥਕਾਵਟ ਅਤੇ ਜੋੜਾਂ ਦੇ ਦਰਦ ਦਾ ਕਾਰਨ ਬਣਦੀ ਹੈ। ਇਮਿਊਨ ਸਿਸਟਮ ਨੂੰ ਮਜ਼ਬੂਤ ਕਰਦਾ ਹੈ। ਇੱਕ ਕੱਪ ਅਨਾਰ ਦੇ ਵਿੱਚ ਵਧੀਆ ਮਾਤਰਾ ਦੇ ਵਿੱਚ ਵਿਟਾਮਿਨ ਸੀ ਅਤੇ ਹੋਰ ਪੌਦੇ ਆਧਾਰਿਤ ਪੋਸ਼ਕ ਤੱਤ ਹੁੰਦੇ ਹਨ, ਜੋ ਸਰੀਰ ਨੂੰ ਇਨਫੈਕਸ਼ਨ ਨਾਲ ਲੜਨ ਦੇ ਵਿੱਚ ਮਦਦ ਕਰਦੇ ਹਨ। ਇਹ ਸਿੱਧਾ ਜ਼ੁਕਾਮ ਤੋਂ ਬਚਾਉਣ ਦਾ ਜਾਦੂਈ ਇਲਾਜ ਨਹੀਂ ਹੈ, ਪਰ ਨਿਯਮਿਤ ਸੇਵਨ ਦੇ ਨਾਲ ਇਮਿਊਨਿਟੀ ਨੂੰ ਵਾਧੂ ਸਹਾਇਤਾ ਮਿਲਦੀ ਹੈ। ਚਮੜੀ ਅਤੇ ਦਿਮਾਗ ਲਈ ਲਾਭਦਾਇਕ। ਅਨਾਰ ਸਰੀਰ ਦੇ ਵਿੱਚ ਆਕਸੀਡੇਟਿਵ ਸਟ੍ਰੈਸ ਦੇ ਨਾਲ ਲੜਨ ਦੇ ਵਿੱਚ ਮਦਦ ਕਰਦਾ ਹੈ, ਜੋ ਸਕਿਨ ਦੇ ਬੇਜਾਨ ਅਤੇ ਥੱਕੇ ਹੋਏ ਦਿਖਣ ਦੀ ਵੱਡੀ ਵਜ੍ਹਾ ਹੁੰਦਾ ਹੈ। ਇਸ ਦੇ ਐਂਟੀਆਕਸੀਡੈਂਟ ਅਤੇ ਹਾਈਡਰੇਸ਼ਨ ਸਹਾਇਕ ਤੱਤ ਚਮੜੀ ਯਾਨੀ ਸਕਿਨ ਨੂੰ ਹੌਲੀ-ਹੌਲੀ ਨਿਖਾਰਦੇ ਹਨ ਤੇ ਕੁਝ ਰਿਸਰਚ ਦਰਸਾਉਂਦੀ ਹੈ ਕਿ ਅਨਾਰ ਦਿਮਾਗ ਤੱਕ ਬਲੱਡ ਫਲੋ ਵਧਾ ਕੇ ਫੋਕਸ ਅਤੇ ਯਾਦਦਾਸ਼ਤ ਨੂੰ ਵੀ ਮਜ਼ਬੂਤ ਕਰ ਸਕਦਾ ਹੈ।